ਇੱਕ ਦਿਨ ਇੰਨਾ ਪੈਸਾ ਕਮਾਉਣਾ ਨਾ, ਸਾਲੀ ਧੂਣੀ ਵੀ ਨੋਟਾਂ ਨਾਲ ਬਾਲਿਆ ਕਰਾਂਗੇ।
ਕਿਵੇਂ ਲੱਗੀ ਫ਼ਿਲਮ?
ਭਾਜੀ ਛਾ ਗਿਆ ਜੀ, ਪੂਰੇ ਪੂਰੇ ਛਾ ਗਿਆ ਭੋਲਾ।
ਵਧੀਆ ਲੱਗੀ?
ਬਹੁਤ ਵਧੀਆ ਜੀ। ਥੀਏਟਰ
ਤੁਹਾਡੇ ਬੰਦਿਆਂ ਨੇ ਜੀ ਕਰੈਕਟਰ ਖਾਸ ਰੱਖੇ ਸੀ ਵਿੱਚ।
ਥੀਏਟਰ ਆਰਟਿਸਟ ਭਾਜੀ, ਉਹ ਤੁਸੀਂ ਥੋੜੀ ਮੀਡੀਆ ਦੀ ਜ਼ਿਆਦਾ ਕਰਤੀ, ਖਿੱਚ ਜ਼ਿਆਦਾ ਕਰ।
ਚਲੋ ਸਟਾਇਰ ਹੁੰਦਾ, ਤੁਸੀਂ ਆਪਣਾ ਆਪਣਾ ਕੰਮ ਕਰ ਰਹੇ ਹੋ, ਅਸੀਂ ਆਪਣਾ ਕੰਮ ਕਰ ਰਹੇ ਹਾਂ ਨਾ।
ਹਾਂ, ਸਟਾਇਰ।
ਸੋ ਸਾਡੀ ਇਹੀ ਕੋਸ਼ਿਸ਼ ਸੀ ਕਿ ਫ਼ਿਲਮ ਦੇ ਨਾਲ ਨਾਲ ਕੁਝ ਚੱਲਦਾ ਰਹੇ, ਸੋ ਵਧੀਆ ਰਹੇ।
ਹਾਂਜੀ ਹਾਂ, ਨਹੀਂ ਕਾਮੇਡੀ ਅੱਛੀ ਹੈ ਜੀ, ਸਿਚੁਏਸ਼ਨਲ ਹੈ।
ਤਾਂ ਅੱਜ ਮੈਂ ਨਹੀਂ ਬੋਲਣਾ, ਅੱਜ ਵਰਿੰਦਰ ਸਾਹਿਬ ਬੋਲਣਗੇ, ਇਹ ਸਾਡੇ ਫ਼ਿਲਮ ਦੇ ਡਾਇਰੈਕਟਰ।
ਇੱਧਰ ਆ ਜਾਓ ਭਾਜੀ, ਫਿਰ ਮਿਕਸ ਜਿਹਾ ਕਰਕੇ ਆ ਜਾਓ, ਸੈਂਟਰ ਜਿਹਾ ਕਰਕੇ।
ਇੱਧਰ ਆ, ਆ ਜਾ, ਆ ਜਾ,
ਕਿਵੇਂ ਲੱਗੀ ਜੀ ਫ਼ਿਲਮ ਪਹਿਲਾਂ?
ਭਾਜੀ ਬਹੁਤ ਵਧੀਆ ਜੀ, Technically very sound and dialogue wise very very nicely written, very nicely executed.
ਸਹੀ ਸੀ reviews? Thank you,
ਆ ਜਾਓ।
thank you ਭਾਈ।
ਤੇ ਬਾਕੀ ਜਿਹੜੀ ਟੀਮ ਹੈ ਭਾਜੀ ਵੀਰ ਸਿੰਘ
ਹਾਂ ਭਾਜੀ।
And Veer Singh ਭਾਜੀ ਆ ਗਏ।
ਭਾਜੀ ਉਹਨਾਂ ਨੇ ਸੋ ਬਹੁਤ ਸੋਹਣਾ ਵਾਇਸ ਓਵਰ ਐਂਡ ਵਿੱਚ ਜਿਹੜੇ ਗਾਣੇ ਸੀਗੇ ਉਹ ਭਾਜੀ ਉਹਨਾਂ ਦੀ ਆਵਾਜ਼ ਹੀ ਚਾਹੀਦੀ ਸੀ।
ਬਹੁਤ ਅੱਛੇ ਗਾਣੇ ਜੀ
Thank you so much ਭਾਜੀ।
ਪਹਿਲੀ ਵਾਰੀ ਵੌਇਸ ਓਵਰ ਕੀਤਾ ਜੀ ਮੈਂ ਕਿਸੇ ਫ਼ਿਲਮ ਦਾ, ਐਂਡ ਮੇਰੇ ਲਈ ਵੱਖਰਾ ਜਿਹਾ ਐਕਸਪੀਰੀਅੰਸ ਸੀਗਾ।
ਹਾਂ, ਸੋ
ਭਾਜੀ। ਵੀਰ ਸਿੰਘ ਸਰ ਦੀ ਫਿਰ ਅਗਰ ਆ ਗਏ ਆ ਹੁਣ ਸਰ, ਪਲੀਜ਼ ਸਾਨੂੰ ਇੱਕ ਗਾਣਾ ਤਾਂ ਬਣਦਾ, ਪਰਮਾਤਮਾ ਦੀ ਬਖਸ਼ਿਸ਼ ਹੈ।
ਜੀ ਜ਼ਰੂਰ।
ਇਹਨਾਂ ਦੀ ਫ਼ਿਲਮ 'ਚ ਮੈਂ ਗਾਊਂਗਾ।
ਬੋਲਾ ਬਣ।
ਹਾਂ, ਜਿਵੇਂ ਗਾਉ। ਤੇ ਵੀਤ ਭਾਈ ਹੋਰੀ ਕਿੱਧਰ ਗਏ?
ਹਾਂਜੀ ਸਰ,
ਮੈਂ ਤੁਹਾਡੇ ਪਿੱਛੇ।
ਹਲਾ ਅੱਜ ਹਾਲੀਵੁੱਡ ਐਕਟਰ ਲੱਗ ਰਿਹਾ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਮੈਨੂੰ ਲੱਗਾ ਵਿੰਡੀਜ਼ ਭਾਜੀ।
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਸੋ ਭਾਜੀ ਹੋਰਾਂ ਦਾ ਜਿਹੜਾ ਗਾਣਾ ਸਿਚੁਏਸ਼ਨ ਤੇ ਆਉਂਦਾ, ਜਿਹੜਾ ਗੱਭਰੂ ਦਾ ਟਾਈਮ ਹੈ ਨਾ, ਤੇ ਬਾਈ ਦਾ ਬਹੁਤ thank you.
ਆ ਜਾਓ ਸਰ, ਆ ਜਾਓ।
ਅਸੀਂ ਇਹਨਾਂ ਤੋਂ ਗਾਣਾ ਖੋਇਆ,
ਨਹੀਂ, ਗਾਣਾ ਹੀ ਤੁਹਾਡਾ ਵੀਰੇ।
ਇਹਨਾਂ ਨੇ ਦਿੱਤਾ ਬਈ, ਇਹਨਾਂ ਨੇ ਭਾਈ ਹੋਰਾਂ ਨੇ ਗਾਣਾ ਦਿੱਤਾ। ਭਾਈ ਹੋਰੀ ਹੁਣ ਭਾਈ ਹੋਰੀ ਬੋਲਣਗੇ ਫ਼ਿਲਮ ਬਾਰੇ।
ਫ਼ਿਲਮ ਬਹੁਤ ਐਂਡ ਅੱਜ ਦੇ ਮੁੱਦੇ ਤੇ ਆ, ਤੇ ਬਾਈ ਨੇ ਬਹੁਤ ਸੋਹਣੀ ਐਕਟਿੰਗ ਕੀਤੀ, ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ, ਇਹਨਾਂ ਨੇ ਵੀ ਬਹੁਤ ਸੋਹਣਾ ਕੰਮ ਕੀਤਾ। ਵੀਰ ਦਾ ਗਾਣਾ ਬਹੁਤ ਸੋਹਣਾ ਮੈਂ ਸੁਣਿਆ, ਮੈਨੂੰ ਲੱਗਾ ਯਾਰ ਵੀ ਹਾਂ ਇੱਦਾਂ ਦਾ ਗਾਣਾ ਚਾਹੀਦਾ ਸੀ ਮੈਨੂੰ ਵੀ ਗਾਉਣਾ, ਪਰ ਇਹਨਾਂ ਨੇ ਮੇਰੇ ਤੋਂ ਹੋਰ ਲੈ ਲਿਆ। ਤੇ ਆਪਣੇ ਡਾਇਰੈਕਟਰ ਸਾਹਿਬ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਤੇ ਮੇਰੀ ਇੱਕੋ ਹੀ ਬੇਨਤੀ ਹੈ ਸਾਰਿਆਂ ਨੂੰ ਕਿ ਇੱਕ ਵਾਰੀ ਜ਼ਰੂਰ ਦੇਖਣ ਸਿਨੇਮੇ ਜਾ ਕੇ।
ਇੱਕ ਵਾਰੀ ਬਸ, ਆਪਾਂ ਦੋ ਵਾਰੀ।
ਤੁਸੀਂ ਦੋ ਸੌ ਵਾਰ ਦੇਖ ਲਿਓ, ਤੁਹਾਡੇ ਲਈ ਆ।
It's a very nice, nicely executed, technically very sound film sir. ਪਹਿਲੀ ਵਾਰ ਦੇਖੀ ਹੈ ਉਹ ਜੀ ਫ਼ਿਲਮ, ਬਹੁਤ ਅੱਛੀ। ਇੱਕ ਆਫਬੀਟ ਸਿਨੇਮਾ ਲੈ ਕੇ ਆਏ ਵਾਪਸ, offbeat cinema with meaningful theatrical art. Thank you. This is what I.
Thank you so much ਜੀ। ਕੋਸ਼ ਉਹ ਭਾਜੀ ਵੀ ਆਉਣਗੇ।
ਨਾ ਨਾ, ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਇਹਨਾਂ ਨੇ ਵੀ ਕਰੈਕਟਰ ਕਰਨਾ ਸੀ, ਪਰ ਇਹ ਸਾਨੂੰ ਜਵਾਬ ਦੇ ਗਏ।
ਨਹੀਂ ਨਹੀਂ, ਐਕਚੁਅਲੀ ਮੇਰਾ ਉਦੋਂ ਕਲੀਨ ਸ਼ੇਵ ਸੀਗਾ, ਇਸ ਕਰਕੇ ਪ੍ਰੋਬਲਮ ਆ ਗਈ ਸੀ, ਪਰ ਮੈਂ ਆਪਣੇ ਮਨ ਨਾਲ ਇਸ ਫ਼ਿਲਮ ਨਾਲ ਜੁੜਿਆ ਹੋਇਆ ਸੀਗਾ। ਇਹੋ ਜਿਹੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਬਹੁਤ ਜ਼ਰੂਰੀ ਨੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਇਸ ਕਿਸਮ ਦਾ ਸਿਨੇਮਾ ਬਣਨਾ ਚਾਹੀਦਾ, ਬਹੁਤ ਜ਼ਰੂਰੀ ਹੈ। ਇੱਕ ਨਵਾਂ ਜਨਰ ਜਿਹਨੂੰ ਕਹਿ ਸਕਦੇ ਲੈ ਕੇ ਆਏ ਆ। ਕਾਮੇਡੀ ਮੈਂ ਬਹੁਤ ਚਿਰਾਂ ਬਾਅਦ ਬਹੁਤ ਵਧੀਆ ਤਰੀਕੇ ਨਾਲ ਹੱਸਿਆ, ਕਿਉਂਕਿ ਕਾਮੇਡੀ ਦਾ ਵੀ ਇੱਕ ਮਤਲਬ ਹੋਣਾ ਚਾਹੀਦਾ ਹੈ।
ਭਾਜੀ ਪਿੱਛੇ ਆਵਾਜ਼ ਬਹੁਤ ਜ਼ਿਆਦਾ ਲਾਊਡ ਹੈ।
ਭਾਜੀ ਮੇਰੀ ਗੱਲ ਨਾਲ ਸਹਿਮਤੀ ਹੋਣਗੇ ਕਿ ਮਤਲਬ ਉਹ ਲਗਾਤਾਰ ਹਾਸੀ ਨਾਲੋਂ ਸਿਚੁਏਸ਼ਨਲ ਤੇ ਕੈਰੈਕਟਰ ਦੀ ਜਿਹੜੀ ਕਾਮੇਡੀ ਉਹ ਜ਼ਿਆਦਾ ਵਧੀਆ ਹੁੰਦੀ ਹੈ। ਬਾਕੀ ਤੁਹਾਡੀ ਫ਼ਿਲਮ ਹੈ ਸਰ, ਪਲੀਜ਼ ਆਓ।
ਮੈਂ ਤਾਂ ਕੀ ਕਹਿਣਾ, ਮੈਂ ਬਾਹਲਾ ਬੋਲ ਗਿਆ। ਤੇ ਹੁਣ ਤਾਂ ਲੋਕਾਂ ਹੱਥ ਹੱਥ ਫ਼ਿਲਮ ਹੈ ਨਾ, ਤਾਂ ਵੱਧ ਤੋਂ ਵੱਧ ਜਾਓ ਫ਼ਿਲਮ ਦੇਖ ਕੇ ਆਓ। ਤੇ ਕਰੰਟ ਇਸ਼ੂ ਨੇ ਪੰਜਾਬ ਦੇ ਜਿਹੜੇ ਦੋ ਹਜ਼ਾਰ ਚੌਵੀ 'ਚ ਆਪਾਂ ਹੈਂਡਲ ਕਰ ਰਹੇ ਹਾਂ ਇਸ ਚੀਜ਼ 'ਤੇ, ਮੈਨੂੰ ਲੱਗਿਆ ਵੀ ਇਸ ਚੀਜ਼ 'ਤੇ ਗੱਲ ਹੋਣੀ ਚਾਹੀਦੀ ਹੈ। ਸੋ ਕਾਮੇਡੀ ਤਾਂ ਹੁਣ ਤੁਸੀਂ ਦੇਖ ਹੀ ਲਈ ਫ਼ਿਲਮ ਦੇ ਵਿੱਚ ਕਿੰਨੀ ਹੈ ਨਾ, ਪਰ ਉਹਦੇ ਨਾਲ ਖਾਸਾ ਕੁਛ ਹੈ। ਸੋ ਜ਼ਰੂਰ ਦੇਖ ਕੇ ਆਓ ਫ਼ਿਲਮ।
ਭਾਜੀ, ਧੀਰਜ ਭਾਜੀ ਵਾਲਾ ਕੁਐਸਚਨ ਹੈਗਾ, ਸੈਂਟਰ ਜਾ ਕੇ ਭਾਜੀ ਜਵਾਬ।
ਇੱਧਰ ਆਓ ਧੀਰਜ ਜੀ।
ਫਰੇਮ ਚ।
ਅੱਗੇ ਆਓ, Guest entry.
ਅੱਗੇ ਇੱਧਰ।
ਹਾਂਜੀ, ਹੁਣ ਅਸੀਂ Oye Bhole Oye ਭੋਲੇ ਪੂਰੀ ਫਿਲਮ 'ਚ ਹੁੰਦੀ ਰਹੀ, ਐਂਡ ਦੇ ਵਿੱਚ ਧੀਰਜ ਭਾਈ ਦੀ ਐਂਟਰੀ, ਤਾਂ ਹੁਣ ਅਸੀਂ ਭੋਲੇ ਟੂ ਦੀ ਤਿਆਰੀ ਕਰ ਲਈਏ।
ਭੋਲੇ ਟੂ ਦੀ ਦੇਖਾਂਗੇ। ਬਾਕੀ ਮੈਂ ਤਾਂ ਜੱਗੇ ਨੇ ਕਿਹਾ ਸੀ ਵੀ ਤੂੰ ਕਾਰ ਜੀ ਤੋਂ ਆਉਣਾ ਤੇ ਹਾਈ ਸਪੀਡ ਸ਼ਾਟ ਹੋਊਗਾ ਤੇ ਤੂੰ ਆਹ ਬੋਲਣਾ, ਆਪਾਂ ਬੋਲ।
ਪਰ ਭੋਲਾ ਦਬਿਆ ਨਹੀਂ।
ਇਹ ਦਬਣਾ ਕਿਉਂ ਭੋਲੇ ਨੂੰ? ਭੋਲਾ ਦਬਣਾ ਵੀ ਨਹੀਂ ਚਾਹੀਦਾ। ਸੋ thank you.
ਅੱਛਾ, ਅ, ਜਿਵੇਂ
ਅਸੀਂ ਪਾਰਟ ਸੋਚਿਆ, ਅਹ, ਅਸੀਂ ਪਹਿਲਾਂ ਹੀ ਸੋਚਿਆ ਹੋਇਆ, ਐ ਨਹੀਂ ਕਿ ਅਹ, ਚੱਲ ਗਈ ਤੇ ਬਾਅਦ ਚ ਆਪਾਂ ਦੋ ਬਣਾ ਦਈਏ। ਪਾਰਟ ਟੂ ਇਹਦਾ ਆਊਗਾ, ਕਹਾਣੀ ਅਜੇ ਪੂਰੀ ਨਹੀਂ ਹੋਈ।
ਅੱਛਾ, ਇੱਕ ਵੱਖਰੇ ਵੱਖਰੇ ਕਿਸਮ ਦੀ ਕਹਾਣੀ ਅਸੀਂ ਕਹਿ ਸਕਦੇ ਹਾਂ, ਪਰ ਇਹ ਮੁੱਦਾ ਬੜਾ ਵੱਡਾ ਹੈਗਾ ਕਿ ਅ, ਬੜੀ ਵਾਰੀ ਇਹ ਗੱਲ ਹੁੰਦੀ ਹੈ ਕਿ ਪਿੰਡਾਂ ਨੂੰ
ਭਾਈ ਸਾਹਮਣੇ ਸ਼ੇਖਰ, ਇੱਧਰ ਆ ਕੇ ਬੋਲ ਲੈ।
ਭਾਈ ਇੱਧਰ ਆਓ ਮਾੜਾ ਜਿਹਾ, ਓ ਐਸ ਲੱਗ ਜੂ ਨਾ।
ਉਜਾੜ ਕੇ ਕਿਤੇ ਚੰਡੀਗੜ੍ਹ ਬਣ ਗਿਆ ਹੈ ਨਾ, ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣ ਗਿਆ, ਤੇ ਇਦਾਂ ਦੇ ਹੋਰ ਬਹੁਤ ਸਾਰੇ ਪਿੰਡ ਜਿਹੜੇ ਨੇ ਉਜੜਦੇ ਦਿਖਦੇ ਨੇ। ਇੱਕ ਉੱਥੇ ਡਾਇਲੋਗ ਸੀਗਾ, ਤੁਸੀਂ ਕਿਹਾ ਵੀ ਸ਼ਾਂਤੀ 'ਚ ਗੋਤੇ ਲਵਾ ਲਵਾਉਂਦੇ ਆ, ਪਿੰਡ ਲੈ ਕੇ ਗਏ। ਸੋ ਉਹਦੇ ਲਈ ਉਹਦੇ ਲਈ ਤੁਹਾਡੀ ਭਾਵਨਾ ਕੀ ਹੈਗੀ ਹੈ? ਇਹ ਤੇ ਫਿਲਮ ਦੀ ਕਹਾਣੀ ਤਾਂ ਸੀਗੀ, ਪਰ ਤੁਹਾਡੀ ਆਪਣੀ ਆਪਣੀ ਭਾਵਨਾ ਕੀ ਹੈ ਉਸ ਚੀਜ਼ ਨੂੰ ਲੈ ਕੇ ਕਿ ਪਿੰਡਾਂ ਦੇ ਪਿੰਡ ਬਦਲ ਰਹੇ ਨੇ, ਸ਼ਹਿਰਾਂ ਵਾਂਗ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ ਤੇ ਅਸੀਂ ਪਿੰਡ ਖੋਹ ਲੈਂਦੇ ਆ, ਉਸ ਦੇ ਬਾਰੇ ਕੀ ਕਹੋਗੇ? ਜਗਜੀਤ ਭਾਜੀ, ਪਹਿਲਾਂ ਤੁਸੀਂ।
ਬਸ ਇਹੀ, ਸਾਨੂੰ ਵੀ ਇਹੀ ਲੱਗਦਾ ਕਿ ਜੋ ਹੋ ਰਿਹਾ ਹੈ ਨਾ, ਆਪਾਂ ਗਲਤ ਸਹੀ ਵਾਲੇ ਪਾਸੇ ਤਾਂ ਗਏ ਹੀ ਨਹੀਂ, ਤੇ ਸਾਨੂੰ ਲੱਗਿਆ ਕਿ ਕਮ ਸੇ ਕਮ ਇਹ ਫਿਲਮ ਦੇਖ ਕੇ ਤੁਹਾਡੇ ਦਿਮਾਗ 'ਚ ਕੁਐਸਚਨ ਮਾਰਕ ਤਾਂ ਬਣ ਜਾਊਗਾ ਨਾ ਕਿ ਤੁਸੀਂ ਕੀ ਕਰਨਾ।
ਹੂੰ ਜੀ ਜੀ ਧੀਰਜ ਜੀ।
ਮੈਂ ਹਮੇਸ਼ਾ ਹੀ ਇੱਕ ਗੱਲ ਕਹਿੰਦਾ ਹੁੰਦਾ ਕਿ ਜ਼ਮੀਨ ਨਹੀਂ ਵੇਚਣੀ ਚਾਹੀਦੀ, ਕਿਉਂਕਿ ਆਉਣ ਵਾਲੇ ਟਾਈਮ 'ਚ ਜ਼ਮੀਨ ਦੀ ਜਿਹੜੀ ਕੀਮਤ ਆ ਉਹ ਬਹੁਤ ਵੱਡੀ ਆ, ਕਿਉਂਕਿ ਰੋਟੀ ਤਾਂ ਹਰੇਕ ਬੰਦਾ ਹੀ ਖਾ ਕੇ ਸੌਂਦਾ।
ਹੂੰ
ਕਈ ਵਾਰੀ ਅਸੀਂ ਜਿਵੇਂ ਕਹਿ ਦਈਏ ਥੋੜ੍ਹਾ ਘੱਟ ਸੋਚਦੇ ਹਾਂ ਵੀ ਹਾਂ ਇੰਨੇ ਪੈਸੇ ਮਿਲ ਗਏ ਤੇ ਉਹ ਚੀਜ਼ ਵੇਚ ਦਿੰਦੇ ਹਾਂ, ਪਰ ਜ਼ਮੀਨ ਮੈਨੂੰ ਲੱਗਦਾ ਨਹੀਂ ਵੇਚਣੀ ਚਾਹੀਦੀ।
ਹੂੰ
ਔਰ ਅੱਜ ਕੱਲ੍ਹ ਜੋ ਜ਼ਮੀਨ ਵੇਚਦਾ ਮੈਨੂੰ ਬਹੁਤ ਮੂਰਖਤਾ ਲੱਗਦੀ।
ਹੂੰ ਜੀ।
ਜ਼ਮੀਨ ਦੀ ਅਹਿਮੀਅਤ ਨਹੀਂ ਵੇਚਣੀ।
ਅੱਜ ਸੋਮਿਆ ਦੀ ਗੱਲ ਕਰਾਂਗੇ, ਮਤਲਬ ਉਹਨਾਂ ਨੂੰ ਦੇਖ ਕੇ ਤਾਂ ਬਹੁਤ ਸਰਪ੍ਰਾਈਜ਼ ਹੋ ਗਏ ਕਿ ਇੰਨਾ ਬਦਲਾਅ ਵੀ ਆ ਸਕਦਾ ਹੈ, ਇੱਕ ਐਕਟਰ ਇੰਨਾ ਬਦਲਾਅ ਕਰ ਸਕਦਾ ਹੈ। ਤੇ ਤੁਹਾਡੇ ਕਿਰਦਾਰ ਦੇ ਨਾਲ ਜਿਹੜਾ ਤੁਸੀਂ ਪੰਜਾਹ ਦਾ ਨੋਟ ਦਿੱਤਾ, ਪਿਆਰ ਦੀ ਪਰਿਭਾਸ਼ਾ ਜਿਹੜੀ ਬਿਆਨ ਕੀਤੀ, ਸੋ ਕੋਈ ਵੀ ਬੰਦਾ ਜੇ ਤੁਸੀਂ ਕੁਝ ਕਹਿਣਾ ਚਾਹੋ ਕਿ ਅਸਲ ਪਿਆਰ ਦੀ ਪਰਿਭਾਸ਼ਾ ਜਿਹੜੀ ਆਓ ਆਓ ਜੀ।
ਆਓ ਜੀ ਆਓ, ਤੁਸੀਂ ਕਹੋ।
I think um, that was the most beautiful part of the film and uh, it was one of the first shots जो हमने साथ में किया था, तो I think वही ब्यूटी है इस पूरे फिल्म की, अपार्ट फ्रॉम the concept वो चीज़ को अच्छी तरह कनेक्ट करना अपने में बहुत अच्छी बात थी, तो आई very.
ਜੀ ਹੂੰ ਰਾਈਟ। ਸੋ ਤੁਹਾਡੇ ਦੋਨਾਂ ਦੇ ਕੈਰੈਕਟਰ ਦੀ ਗੱਲ ਕਰੀਏ ਤਾਂ ਬਹੁਤ ਹੀ ਵੱਡੀ ਇੱਕ ਕਹਿ ਲਓ ਕਿ ਟਰਾਂਸਫੋਰਮੇਸ਼ਨ ਸੀਗੀ, ਰਿਐਲਿਟੀ ਤੋਂ ਬਹੁਤ ਹਟ ਕੇ ਸੀ, ਤੁਹਾਡੇ ਲਈ ਮੁਸ਼ਕਲ ਰਿਹਾ?
ਜਮਾਂ ਮੁਸ਼ਕਲ ਨਹੀਂ ਰਿਹਾ, ਇਹੀ ਕਰਦੇ ਆਏ ਆ ਪਿੱਛੇ,
ਅੱਛਾ,
ਅੱਗੇ ਵੀ ਇਹੀ ਕੋਈ ਕਰਨਾ। ਅੱਜ ਚੱਕ ਲਓ ਕੈਮਰਾ, ਅੱਜ ਵੀ ਕਰ ਸਕਦੇ ਆ। ਸੋ ਮੈਨੂੰ ਲੱਗਦਾ ਇਹ ਕੁਐਸਚਨ ਹੀ ਬਾਕੀਆਂ ਲਈ ਹੋ ਸਕਦਾ।
ਹਾਂ, ਇੱਕ ਥੀਏਟਰ ਕਲਾਕਾਰ ਲਈ ਨਹੀਂ ਹੋ ਸਕਦਾ, ਇੱਕ ਥੀਏਟਰ ਕਲਾਕਾਰ ਲਈ ਨਹੀਂ।
ਸੋ ਸਾਨੂੰ ਲੱਗਦਾ ਹੁਣ ਠੀਕ ਹੈ ਵੀ ਚੱਲ ਰਿਹਾ, ਹੁਣ ਤਾਂ ਚੱਲ ਹੀ ਰਿਹਾ ਕੰਮ। ਸੋ ਹੁਣ ਤਾਂ ਐ ਕਿ ਸੈਲਫ ਮਾਰੋ, ਸਟਾਰਟ ਹੋ, ਚਲੋ ਕੀ ਕਰਨਾ ਦੱਸੋ।
ਜਦੋਂ ਪ੍ਰੈਸ ਕਾਨਫਰੰਸ ਹੋਈ ਸੀ ਨਾ, ਜਰਨੈਲ ਭਾਈ ਨੇ ਕਿਹਾ ਸੀ ਵੀ ਜਦੋਂ ਸਿਨੇਮੇ 'ਚ ਬਦਲਾਅ ਆਊਗਾ, ਉਹ ਯੰਗ ਮੁੰਡੇ ਲੈ ਕੇ ਆਉਣਗੇ।
ਹਾਂ।
ਧੀਰਜ ਬਾਈ ਨਾਲ ਵੀ ਡਿਸਕਸ ਕਰਦੇ ਸੀ ਵੀ ਜਦੋਂ ਅੱਛੀ ਫਿਲਮ ਬਣੂਗੀ ਜਾਂ ਕੋਈ ਅਸੀਂ ਵਧੀਆ ਫਿਲਮ ਮੇਕਰ ਬਣਾਊਗਾ, ਉਹ ਫਿਲਮ ਉਸ ਲੈਵਲ ਦੀ ਹੀ ਬਣਾਊਗਾ ਜਿਹੜਾ ਮਤਲਬ ਉਹਦੇ ਵਿੱਚ ਹਰ ਚੀਜ਼ ਨੂੰ ਬੰਨ੍ਹ ਕੇ ਰੱਖੂਗਾ, ਚਾਹੇ ਕਾਮੇਡੀ ਆ ਚਾਹੇ ਕਹਾਣੀ। I think ਤੁਸੀਂ ਕਾਮਯਾਬ ਹੋਏ ਹੋ ਉਸ ਚੀਜ਼ ਦੇ ਵਿੱਚ ਵੀ ਬੰਨ੍ਹ ਕੇ ਰੱਖਣ ਦੇ ਵਿੱਚ ਆਡੀਅੰਸ ਨੂੰ ਤੁਸੀਂ ਕਾਮਯਾਬ।
ਮੈਨੂੰ ਲੱਗਦਾ ਕਿ ਕਾਮੇਡੀ ਕਰਦੇ ਕਰਦੇ ਜਿਹੜੀ ਗੱਲ ਕਰਕੇ ਜਾਂਦੀ ਆ ਫਿਲਮ, ਉਹ ਬਹੁਤ ਜ਼ਰੂਰੀ ਆ, ਉਹ ਬਹੁਤ ਵੱਡੀ ਗੱਲ ਆ।
ਬਹੁਤ ਜ਼ਰੂਰੀ ਆ।
ਇਹੀ ਖੂਬਸੂਰਤੀ ਆ ਕਾਮੇਡੀ ਦੀ ਕਿ ਸਿਚੁਏਸ਼ਨਲ ਕਾਮੇਡੀ ਆ, ਕੋਈ ਇਦਾਂ ਨਹੀਂ ਵੀ ਪੰਚ ਹੈਗੇ ਆ, ਉਹ ਸਿਚੁਏਸ਼ਨ ਤੇ ਤੁਸੀਂ ਉਹਦੇ ਨਾਲ ਬਹਿ ਜਾਂਦੇ।
ਸੌਮਿਆ, ਪੰਜਾਬੀ ਆਉਂਦੀ ਹੈ ਤੁਹਾਨੂੰ?
ਤੇ ਦੂਜੀ ਦੂਜੀ ਤਾਂ
ਲਿਟਲ ਬਿਟ ਸਿਖਾ ਰਹੇ ਹੋ ਨਾ?
ਪੰਜਾਬੀ ਸਿਖਾ ਰਹੇ ਇਹਨੂੰ
कैसा लगा ਪੰਜਾਬੀ में?
ਦੂਜੀ ਬੇਨਤੀ ਅਸੀਂ ਇਹ ਕਰਨਾ ਚਾਹੁੰਦੇ ਹਾਂ ਵੀ ਹੁਣ
ਯਾਰ ਭਾਜੀ, ਇੱਧਰ ਆ ਕੇ ਪੁੱਛ ਲਓ, ਅੱਗੇ ਅੱਗੇ ਇੱਧਰੋਂ ਸਾਹਮਣੇ ਸਾਹਮਣੇ
ਫਰੰਟ ਤੋਂ।
ਆ ਉਧਰ ਆ ਜਾ, ਹੈਨਾ?
ਉਧਰ ਆ ਜਾਓ।
ਵੀ ਮਤਲਬ ਆਹ welcome ਭਾਈ, ਜ਼ਰੂਰੀ ਹੈ।
ਉਹ ਭੁੱਲਰ ਸਾਹਿਬ ਇੱਧਰ ਆ। ਵਧਾਈਆਂ ਵੀ ਬਹੁਤ ਬਹੁਤ। ਓਏ ਲੁਕਦਾ ਰਹਿੰਦਾ।
ਸਾਰਾ ਕ੍ਰੈਡਿਟ ਤਾਂ ਤੁਹਾਨੂੰ ਹੈ।
ਜਿੰਨੇ ਡਾਇਲੌਗਸ ਨੇ ਇਸ ਬੰਦੇ ਦੀ ਫਿਲਮ ਲਿਖੀ ਆ, ਦੇਖੋ ਮੁੰਡਾ ਯੰਗ। ਸੋ ਸਾਡੀ ਕੋਸ਼ਿਸ਼ ਸੀ ਕਿ ਇਹ 'ਚ ਜਿੰਨੇ ਆਉਣ ਯੰਗ ਮੁੰਡੇ ਆਉਣ, ਹਨਾ। ਸੋ ਸਾਡਾ ਡਾਇਰੈਕਟਰ ਦੇਖੋ ਤੇ ਸਾਡਾ ਰਾਈਟਰ ਦੇਖੋ, ਹਨਾ।
ਵੈਰੀ ਯੰਗ।
ਤਾਂ ਸਾਨੂੰ ਲੱਗਦਾ ਸਾਡੇ ਕੋਲ ਬਹੁਤ ਸਟਰੋਂਗ ਟੀਮ ਹੈ, ਅੱਗੇ ਵੀ ਬਹੁਤ ਖਤਰਨਾਕ ਬਣਾਵਾਂਗੇ ਕੁਝ।
ਠੀਕ ਹੈ ਸਰ। ਸੌਮਿਆ, ਕੁਝ ਤੁਸੀਂ ਵੀ ਥੋੜਾ ਰੋਸ਼ਨੀ ਪਾਓ ਪੰਜਾਬੀ ਚ, ਕਿੰਨਾ ਕੁ ਸਿੱਖ ਲਈ?
ਲਾਈਟਾਂ ਤੁਸੀਂ ਚੱਕੀਆਂ ਹੋਈਆਂ, ਰੋਸ਼ਨੀ ਉਹ ਤੋਂ ਵਾਲੇ
ਸਤਿ ਸਤਿ ਸ਼੍ਰੀ ਅਕਾਲ ਤੋਂ ਇਲਾਵਾ ਆਇਆ,
ਨਹੀਂ, ਮੈਨੂੰ ਬਹੁਤ ਚੰਗਾ ਲੱਗਾ ਕੰਮ ਕਰਕੇ।
ਬਹੁਤ ਚੰਗਾ ਲੱਗਾ।
ਹਾਂਜੀ, he's a very good actor and I'm
Very
ਫੇਰ ਅੰਗਰੇਜ਼ੀ ਆ ਗਈ।
ਚਲੋ ਕੋਈ ਨਹੀਂ।
ਚਲੋ ਹੋਰ ਕੁਝ ਰਹਿ ਗਿਆ ਕੁਝ ਬੋਲਣ ਦਾ?
ਠੀਕ ਹੈ ਜੀ, ਕਿਸੇ ਕਿਸੇ ਕੁਐਸਚਨ ਹੋਰ?
ਭਾਜੀ, ਗਾਣਾ ਸੀਗਾ, ਵੀਰ ਸਾਹਿਬ ਕਿੱਧਰ ਚਲੇ ਗਏ?
ਠੀਕ ਹੈ
ਵੀਰ ਭਾਜੀ ਇੰਨਾ ਟਾਈਮ।
ਵੀਰ ਭਾਜੀ,
ਬੜਾ ਮਾੜਾ।
ਚਲੋ thank you so much ਸਾਰਿਆਂ ਦਾ।
ਭਾਜੀ, ਦੂਜੀ ਦੀ ਤਿਆਰੀ ਵੀ ਦੱਸ ਦਿਓ ਥੋੜੀ, ਕਿੰਨੀ ਕੁ ਹੋ ਗਈ ਹੈ?
ਹਾਂ, ਉਹ ਵੀ ਕਰ ਲਾਂਗੇ, ਪਹਿਲਾਂ ਆਹ ਸਿਰੇ ਚੜੇ,
ਸਾਨੂੰ ਦੂਜੀ ਤਿਆਰੀ ਹੁਣ ਸਾਨੂੰ ਪਤਾ ਹੈ ਕਿ ਫਿਲਮ ਚੱਲਣੀ ਚੱਲਣੀ ਹੈ।
ਉਹ ਵੀ ਦੱਸਾਂਗੇ। ਕੋਈ ਨਾਰਾਜ਼ਗੀ ਨਹੀਂ ਹੈ। ਕਿਹੜਾ ਬੋਲਿਆ?
ਮੀਡੀਆ ਤੋਂ ਭਾਜੀ ਰੋਟੀ ਖਾ ਕੇ ਕਹਿੰਦਾ ਰੋਟੀ ਖਵਾ ਦੋ ਤੁਸੀਂ ਕਹਿੰਦਾ।
ਦੇਖੋ ਮੀਡੀਆ ਦੇ ਕੁਝ ਰੋਲ ਨੇ, ਮੈਨੂੰ ਲੱਗਦਾ ਜੇ ਉਹ ਰੋਲ ਚੰਗੀ ਤਰ੍ਹਾਂ ਨਿਭਾਉਣਗੇ ਤਾਂ ਮੈਨੂੰ ਲੱਗਦਾ ਜਿਹੜਾ ਸਾਡੀ ਕੰਟਰੀ ਆ ਬਹੁਤ ਗਰੋ ਕਰ ਸਕਦੀ ਹੈ। ਤਾਂ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਜਿਹੜਾ ਬਹੁਤ ਵੱਡਾ ਇਸ਼ੂ ਹੈ ਜਿਹੜਾ ਮੀਡੀਆ, ਜੋ ਪਰੋਸਿਆ ਜਾਂਦਾ, ਦੇਖਿਆ ਜਾਂਦਾ, ਆਮ ਲੋਕਾਂ ਤੇ ਬਹੁਤ ਪ੍ਰਭਾਵ ਪੈਂਦਾ ਉਸ ਚੀਜ਼ ਦਾ। ਸੋ ਮੈਨੂੰ ਲੱਗਦਾ ਮੀਡੀਆ ਚੌਥਾ ਥੰਮ ਨਹੀਂ ਹੁਣ ਤਾਂ ਪਹਿਲਾ ਥੰਮ ਹੀ ਬਣ ਗਿਆ। ਹਰ ਚੀਜ਼ ਜੋ ਦਿਖਦੀ ਹੈ ਲੋਕਾਂ ਨੂੰ ਐਂ ਲੱਗਦਾ, ਹੁਣ ਤੁਸੀਂ ਵੀ ਤਾਂ ਹਰ ਫਿਲਮ ਨੂੰ ਐਂ ਦਿਖਾਉਂਦੇ ਹੋ ਨਾ ਵੀ ਆਸਕਰ ਹੀ ਹੈ ਇਹਨੂੰ, ਹਨਾ, ਤਾਂ ਲੋਕਾਂ ਨੂੰ ਐਂ ਲੱਗਦਾ ਉਹ ਫਿਲਮ ਬਹੁਤ ਵਧੀਆ ਹੈ। ਸੋ ਤੁਹਾਡੇ ਜ਼ਰੀਏ ਬਹੁਤ ਵੱਡੀ ਚੀਜ਼ ਲੋਕਾਂ ਸਾਹਮਣੇ ਜਾਂਦੀ। ਮੈਂ ਚਾਹੁੰਦਾ ਵੀ ਜਿਹੜੀ ਵਾਕਈ ਫਿਲਮ ਵਧੀਆ ਲੱਗੇ ਤੇ ਲੋਕਾਂ ਨੂੰ ਐਂ ਲੱਗੇ ਕਿ ਦੇਖਣੀ ਚਾਹੀਦੀ ਹੈ।
सर, अच्छे को अच्छा, अच्छे को अच्छा और बुरे को बुरा कहा हमने।
ਲੱਗਦਾ ਉਸ ਚੀਜ਼ ਹਾਂ ਜ਼ਰੂਰੀ ਹੈ, ਇਹ ਕਹਿਣਾ ਬਹੁਤ ਜ਼ਰੂਰੀ ਹੈ। ਤਾਂ ਮੈਨੂੰ ਲੱਗਦਾ ਜਦੋਂ ਮੀਡੀਆ ਆਪਣਾ ਸਹੀ ਕੁਐਸਚਨ ਕਰੂਗਾ ਤਾਂ ਬਹੁਤ ਸੁਧਾਰ ਹੋ ਸਕਦੇ ਨੇ ਸਿਸਟਮ 'ਚ ਵੀ ਤੇ ਫਿਲਮਾਂ 'ਚ ਵੀ।
ਸਹੀ ਕੁਐਸਚਨ ਚੱਲ ਜਾਂਦਾ ਬਾਈ, ਸਹੀ ਕੁਐਸਚਨ ਚੱਲ ਜਾਂਦਾ ਹੈ।
ਹਾਂਜੀ ਹਾਂ ਹਾਂ
ਵਧੀਆ ਹੈ ਸਰ ਤੁਹਾਡੀ ਫਿਲਮ ਵੈਸੇ ਵਧੀਆ ਹੈ ਸਰ।
ਮੰਨਦੇ ਹੋ ਤੁਸੀਂ?
ਇੱਕ ਲਾਈਨ ਬਸ ਬਸ ਮਾੜੀ ਹੈ ਜੋ ਕਹਿੰਦਾ ਰੋਟੀ ਖਵਾ ਦੇਣਾ, ਰੋਟੀ ਖਵਾ ਦੇਣਾ ਤਾਂ ਕੰਮ।
ਰੋਟੀ ਕਰਕੇ ਹੀ ਬੈਠੇ ਹਾਂ ਆਪਾਂ ਆਪਾਂ ਵੀ ਇੱਥੇ। ਮੈਨੂੰ ਤਾਂ ਡਾਇਲੋਗ ਹੀ ਸਭ ਤੋਂ ਵੱਧ ਵਧੀਆ ਉਹੀ ਲੱਗਦਾ ਵੀ ਰੋਟੀ ਤਾਂ ਮਿਲ ਜੂਗੀ।
ਅੱਛਾ,
ਆਪਾਂ ਰੋਟੀ ਕਰਕੇ ਹੀ ਬੈਠੇ ਹਾਂ ਇੱਥੇ ਸਾਰੇ, ਅਸੀਂ ਵੀ ਰੋਟੀ ਕਰਕੇ ਕੰਮ ਕਰਦੇ ਹਾਂ।
ਠੀਕ ਹੈ ਸਰ, ਸ਼ੁਕਰੀਆ ਭਾਜੀ।
So thank you so much. Film ਲੱਗ ਚੁੱਕੀ ਹੈ ਸਿਨੇਮਿਆਂ 'ਚ ਤੇ ਵੱਧ ਤੋਂ ਵੱਧ ਜਾ ਕੇ ਦੇਖ ਕੇ ਆਓ ਨਾ, ਆਪਣੇ ਰਿਵਿਊ ਜ਼ਰੂਰ ਦਿਓ ਜੀ।
thank you.
Thank you so much ਭਾਜੀ, thank you so much.